ਮੁੱਲਾਂ ਤੰਗ ਪੈ ਜਾਂਦਾ ਹੈ। ਜੰਮ ਜੰਮ ਮਸੀਤ ਵੱਲ ਜਾਣ ਤੋਰੀ, ਮੰਦੀ ਸਾਂਭ ਲਈ ਲੋਕਾਂ ਨੇ ਕਾਰ ਮੀਆਂ। ਕੌਣ ਅਕਲ ਸਿਖਾਏਗਾ ਖੋਤਿਆਂ ਨੂੰ, ਹੱਥੀਂ ਬੁੰਨਿਆਂ ਤਾਈਂ ਵਪਾਰ ਮੀਆਂ। ਨਹੀਂ ਪਹਿਲੇ ਸਪਾਰੇ ਤੋਂ ਅਗਾਂਹ ਲੰਘਣ, ਮਾਰਾਂ ਟੱਕਰਾਂ ਸਾਲ ਹਜ਼ਾਰ ਮੀਆਂ। ਜਦੋਂ ਕਿਸੇ ਦਾ ਗੁੱਟ ਮਰੋੜਦਾ ਹਾਂ, ਮਾਪੇ ਚਾੜ੍ਹ ਕੇ ਆਉਂਦੇ ਵਾਰ ਮੀਆਂ। ਪੁੱਠੇ ਕੰਨ ਫੜਾ ਕੇ ਜਰਾਂ ਚੰਡਾਂ, ਜਾਂਦੀ ਮੱਚ ਹੈ ਹਾਲ ਪੁਕਾਰ ਮੀਆਂ। ਕੱਢ ਗਾਲੀਆਂ ਦਾੜ੍ਹੀ ਨੂੰ ਹੱਥ ਪਾਉਂਦੇ, ਖਾਂਦੇ ਇਹ ਸ਼ਾਗਿਰਦ ਨਾ ਮਾਰ ਮੀਆਂ। ਰਹਿੰਦੇ ਮੰਗਦੇ ਏ ਦੁਆ ਨੱਡੇ, ਚੜ੍ਹੇ ਮੁੱਲਾਂ ਨੂੰ ਸਖਤ ਬੁਖਾਰ ਮੀਆਂ। ਸਮੇਂ ਗੁਜ਼ਰ ਗਏ ਸਾਹਿਬ ਸ਼ਾਗਿਰਦੀਆਂ ਦੇ, ਦੜ ਵੱਟ ਕੇ ਵਕਤ ਗੁਜ਼ਾਰ ਮੀਆਂ, ਦੜ ਵੱਟ ਕੇ ਵਕਤ ਗੁਜ਼ਾਰ ਮੀਆਂ।